ਹਾਂਜੀ ਵਾਹਿਗੁਰੂ ਜੀ, ਅੱਜ ਆਪਾਂ ਨਾ ਪੌੜੀਆਂ ਦੀਆਂ ਨਿਸ਼ਾਨੀਆਂ ਲਾਉਣ ਲੱਗੇ ਹਾਂ। ਆਹ ਜਗ੍ਹਾ 'ਚ ਆਪਾਂ ਇੰਨੀ ਜਗ੍ਹਾ ਦੇ ਵਿੱਚ ਪੌੜੀ ਚੜ੍ਹਨੀ। ਪੌੜੀ ਤੋਂ ਪਹਿਲਾਂ ਅੱਠ ਇੰਚ ਅੱਡਾ ਚੜ੍ਹਨਾ ਸੀ ਤੇ ਹੁਣ ਮਾਲਕ ਕਹਿੰਦੇ ਵੀ ਤੁਸੀਂ ਸੱਤ ਜਾਂ ਸਾਢੇ ਸੱਤ ਅੱਡਾ ਇੰਚ ਅੱਡਾ ਚੜ੍ਹ ਦਿਓ। ਤੇ ਇੱਕ ਹੁੰਦਾ ਵੀ ਸਾਵਾਂ ਅੱਡਾ ਰੱਖਣਾ, ਵੀ ਕਈ ਵਾਰੀ ਬੰਦੇ ਨੂੰ ਵਹਿਮ ਹੁੰਦਾ ਵੀ ਆਪਾਂ ਵੀਹ ਨਹੀਂ ਰੱਖਣੇ, ਅਠਾਰਾਂ ਨਹੀਂ ਰੱਖਣੇ, ਸੋਲਾਂ ਨਹੀਂ ਰੱਖਣੇ ਜਾਂ ਬਾਈ ਨਹੀਂ ਰੱਖਣੇ, ਇੱਕੀ, ਤੇਈ, ਉੱਨੀ ਇਹ ਲੋਟ ਅੱਡੇ ਰੱਖਣੇ। ਤੇ ਆਪਣੇ ਕੋਲ ਜਗ੍ਹਾ ਬਚਦੀ ਹੈ ਇਹ ਇੱਕ ਸੌ ਬਵੰਜਾ ਇੰਚ ਪੂਰੀ। ਹੁਣੀ ਨਾਪ ਕੇ ਹਟੇ ਸੀ ਵੀਡੀਓ ਬਣਾਉਣ ਤੋਂ ਪਹਿਲਾਂ ਵੀ ਜੇ ਹੁਣ ਆਪਣੇ ਕੋਲ ਇੱਕ ਸੌ ਬਵੰਜਾ ਇੰਚ ਜਗ੍ਹਾ ਵਾ, ਤਕਸੀਮ ਅੱਠ, ਉੱਨੀ ਅੱਡੇ ਪੂਰੇ ਬਣਦੇ ਆ। ਪਰ ਹੁਣ ਆਪਾਂ ਕਰਨੀ ਆ ਸਾਢੇ ਸੱਤ ਇੰਚ ਦਾ, ਸੱਤ ਇੰਚ ਦਾ ਅੱਡਾ ਚੜ੍ਹਨਾ ਵਾ। ਇਹ ਚੜ੍ਹਦੇ ਆ ਅੱਠ, ਬਾਈ ਅੱਡੇ ਚੜ੍ਹਦੇ, ਬਾਈ ਆਪਾਂ ਚੜ੍ਹਨੇ ਨਹੀਂ ਹੈਗੇ। ਤੇ ਇਸ ਲਈ ਆਪਾਂ ਪਿੱਛੇ ਪਾਉਂਦੇ ਆ ਪੁਆਇੰਟ ਦੋ ਪੰਜ। ਇੱਕੀ ਅੱਡੇ ਚੜ੍ਹਦੇ ਆ, ਸਵਾ ਸੱਤ ਇੰਚ ਦੇ ਹਿਸਾਬ ਨਾਲ ਆਪਣੇ ਇੱਕੀ ਅੱਡੇ ਚੜ੍ਹਦੇ ਆ। ਤੇ।